ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਉਚਾਰੀ ਹੋਈ ਬਾਣੀ ਵਿੱਚੋਂ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਸ਼ਬਦ ਅੱਜ ਆਪਾਂ ਸਿੱਖਾਂਗੇ। ਪੂਰਨ ਜੋਤ ਜਗੈ ਘਟ ਮੈਂ, ਤਬ ਖਾਲਸ ਤਾਹੇ ਨ ਖਾਲਸ ਜਾਣੈ। ਇਸ ਸ਼ਬਦ ਨਾਲ ਸੰਬੰਧਿਤ ਸੰਪੂਰਨ ਵੀਡੀਓ ਜੇ ਆਪ ਜੀ ਦੇਖਣਾ ਚਾਹੋ ਤਾਂ ਆਪ ਜੀ ਨੂੰ ਡਿਸਕ੍ਰਿਪਸ਼ਨ ਤੇ ਮਿਲ ਜਾਏਗੀ। ਤੇ ਫਿਲਹਾਲ ਆਪਾਂ ਇੱਕ ਸਥਾਈ ਤੇ ਅੰਤਰਾ ਸਿੱਖਦੇ ਹਾਂ। Puran Jot Jage Ghat Me, ਤਬ ਖਾਲਸ ਤਾਹੇ ਨ ਖਾਲਸ ਜਾਣੈ। Puran Jot Jage Ghat Me, ਤਬ ਖਾਲਸ ਤਾਹੇ ਨ ਖਾਲਸ ਜਾਣੈ। Jagat Jot Jape Nis Basur, ਏਕ ਬਿਨਾ ਮਨ ਨੈਕ ਨਾਨੈ। Jagat Jot Jape Nis Basur, ਏਕ ਬਿਨਾ ਮਨ ਨੈਕ ਨਾਨੈ। ਏਕ ਬਿਨਾ ਮਨ ਨੈਕ ਨਾਨੈ। ਏਕ ਬਿਨਾ ਮਨ ਨੈਕ ਨਾਨੈ। ਤੇ ਹੁਣ ਆਪਾਂ ਇੱਕ ਸਥਾਈ ਤੇ ਇੱਕ ਅੰਤਰਾ ਜੋ ਪੰਕਤੀ ਸਰਵਣ ਕੀਤੀ ਹੈ, ਇਸ ਨੂੰ ਕੱਲੇ ਕੱਲੇ ਸੁਰ ਤੇ ਦੇਖਾਂਗੇ। Puran Jot Jage Ghat Me, ਤਬ ਖਾਲਸ ਤਾਹੇ ਨ ਖਾਲਸ ਜਾਣੈ। Puran Jot Jage Ghat Me, ਤਬ ਖਾਲਸ ਤਾਹੇ ਨ ਖਾਲਸ ਜਾਣੈ।
ਤੇ ਅੰਤਰਾ, Jagat Jot Jape Nis Basur, ਏਕ ਬਿਨਾ ਮਨ ਨੈਕ ਨਾਨੈ। Jagat Jot Jape Nis Basur, ਏਕ ਬਿਨਾ ਮਨ ਨੈਕ ਨਾਨੈ। ਏਕ ਬਿਨਾ ਮਨ ਨੈਕ ਨਾਨੈ। ਏਕ ਬਿਨਾ ਮਨ ਨੈਕ ਨਾਨੈ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।